ਤੋਂ ਪਹਿਲਾਂ ਜੇ ਮੈਂ ਦੱਸਾਂ ਤਾਂ 10 ਲੱਖ ਦਾ ਹਰ ਪਰਿਵਾਰ ਦਾ ਸਿਹਤ ਬੀਮਾ ਜਿਹੜਾ 2 ਅਕਤੂਬਰ ਤੋਂ ਲਾਗੂ ਹੋ ਜਾਊਗਾ, ਜਿਹਦੇ ਵਿੱਚ ਕੋਈ ਫਾਰਮ ਨਹੀਂ ਭਰਨਾ, ਕੁਝ ਨਹੀਂ ਕਰਨਾ, ਸਿਰਫ ਆਪਣਾ ਆਧਾਰ ਕਾਰਡ ਜਾਂ ਵੋਟਰ ਕਾਰਡ ਤੁਸੀਂ ਲੈ ਕੇ ਜਾਣਾ ਹੈ। ਰੱਬ ਨਾ ਕਰੇ ਕੋਈ ਬਿਮਾਰੀ ਪਰਿਵਾਰ 'ਚ ਹੋ ਜੇ, 552 ਪ੍ਰਾਈਵੇਟ ਹਸਪਤਾਲ ਤੇ ਸਾਰੇ ਸਰਕਾਰੀ ਹਸਪਤਾਲ ਦੇ ਨਾਲ ਅਟੈਚ ਕਰਤੇ ਤੇ 500 ਪ੍ਰਾਈਵੇਟ ਹੋਰ ਕਰ ਦਾਂਗੇ, 1000 ਹੋ ਜਾਊਗਾ। ਬਸ ਤੁਸੀਂ ਜਾਣਾ, ਇਲਾਜ ਕਰਾਉਣਾ ਤੇ ਘਰੇ ਆ ਜਾਣਾ, ਬਾਕੀ ਸਾਰਾ ਜਿਹੜਾ ਇਲਾਜ ਦਾ ਖਰਚਾ ਉਹ ਪੰਜਾਬ ਸਰਕਾਰ ਕਰੂਗੀ। ਇਸ ਯੋਜਨਾ 'ਚ ਸਾਰੇ ਕਿਸਾਨ, ਵਪਾਰੀ, ਦੁਕਾਨਦਾਰ, ਸਰਕਾਰੀ ਮੁਲਾਜ਼ਮ, ਪੈਨਸ਼ਨਰ, ਕੋਈ ਇਨਕਮ ਦੀ ਸੀਮਾ ਨਹੀਂ, ਕੋਈ ਨੀਲਾ ਪੀਲਾ ਕਾਰਡ ਨਹੀਂ, ਬਸ ਪੰਜਾਬ ਦਾ ਵਸਨੀਕ ਹੋਣਾ ਚਾਹੀਦਾ, ਬਸ ਪੰਜਾਬ ਦਾ ਨਾਗਰਿਕ ਹੋਣਾ ਚਾਹੀਦਾ। 3 ਕਰੋੜ ਦੇ ਲਗਭਗ ਆਬਾਦੀ ਹੈ, 3 ਕਰੋੜ ਦੇ ਲਗਭਗ ਲੋਕਾਂ ਨੂੰ ਇਹਦਾ ਲਾਭ ਮਿਲੂਗਾ। 881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ। ਸਭ ਤੋਂ ਵੱਡੀ ਗੱਲ ਹੈ ਸਿੱਖਿਆ। ਸਿੱਖਿਆ ਦੇ ਵਿੱਚ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ ਔਰ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੇ 3 ਸਾਲਾਂ ਦੇ ਵਿੱਚ ਰਿਜ਼ਲਟ ਵੀ ਦੇਣੇ ਸ਼ੁਰੂ ਕਰਤੇ। ਬੜੇ ਮਾਣ ਵਾਲੀ ਗੱਲ ਹੈ ਕਿ ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ 'ਚ, ਜਿਹੜਾ ਕਿ 4 ਸਾਲਾਂ ਬਾਅਦ ਹੁੰਦਾ ਹੈ, 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ, ਜਿਹਦੇ ਵਿੱਚ ਫਿਜ਼ਿਕਸ, ਮੈਥਸ, ਬਾਇਓਲੋਜੀ, ਕੈਮਿਸਟਰੀ ਜਿਹੜੇ ਮੇਨ ਸਬਜੈਕਟ ਨੇ ਸਾਇੰਸ ਦੇ, ਟੈਕਨੋਲੋਜੀ ਦੇ, ਉਹਨਾਂ ਦਾ ਟੈਸਟ ਹੁੰਦਾ ਬੜਾ ਔਖਾ, ਬੜਾ ਟਫ। 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ 2025 ਚ ਪੰਜਾਬ ਸਾਰੇ ਸਬਜੈਕਟਾਂ ਚੋਂ ਪਹਿਲੇ ਨੰਬਰ ਤੇ ਆਇਆ, ਪਹਿਲੇ ਨੰਬਰ ਤੇ ਆਇਆ ਔਰ ਕੇਰਲਾ ਨੂੰ ਬੀਟ ਕੀਤਾ, ਜਿਹੜਾ ਕਿ ਸਭ ਤੋਂ ਪੜ੍ਹਿਆ ਲਿਖਿਆ ਸੂਬਾ ਮੰਨਿਆ ਜਾਂਦਾ ਹੈ। ਮੁਕਾਬਲਾ ਕੇਰਲਾ ਨਾਲ ਸੀ, ਸੋ ਕੇਰਲਾ ਨੂੰ ਹਰਾ ਕੇ ਪੰਜਾਬ ਨੈਸ਼ਨਲ ਅਚੀਵਮੈਂਟ ਸਰਵੇ ਦੇ ਵਿੱਚ, ਭਾਰਤ ਸਰਕਾਰ ਦਾ ਸਰਵੇ ਹੈ, ਪਹਿਲੇ ਨੰਬਰ ਤੇ ਹੈ। 265 ਬੱਚਿਆਂ ਨੇ ਜੇਈ ਮੇਨਸ ਦਾ ਪੇਪਰ ਕਲੀਅਰ ਕੀਤਾ, 45 ਬੱਚਿਆਂ ਨੇ ਜੇਈ ਐਡਵਾਂਸ ਪ੍ਰੀਖਿਆ ਪਾਸ ਕਰ ਲਈ ਤੇ 848 ਬੱਚਿਆਂ ਨੇ ਨੀਟ ਦਾ ਪੇਪਰ ਕਲੀਅਰ ਕੀਤਾ। ਸਰਕਾਰੀ ਸਕੂਲਾਂ ਦੀ ਗੱਲ ਕਰ ਰਿਹਾ ਮੈਂ, ਇਹ ਅਚੀਵਮੈਂਟ ਹੈ।
ਇਸ ਸਾਲ 8ਵੀਂ, 10ਵੀਂ, 12ਵੀਂ ਦੇ ਨਤੀਜਿਆਂ 'ਚ ਹਰ ਸਾਲ ਵਾਂਗ ਪਹਿਲੀਆਂ ਪੋਜੀਸ਼ਨਾਂ ਜਿਹੜੀਆਂ ਉਹ ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਕੁੜੀਆਂ ਦਾ ਨੰਬਰ ਪਹਿਲਾਂ ਰਿਹਾ। ਫਰੀਦਕੋਟ ਜ਼ਿਲ੍ਹੇ ਦੀ ਹੋਣਹਾਰ ਲੜਕੀ ਨਵਜੋਤ ਕੌਰ ਨੇ 8ਵੀਂ ਕਲਾਸ ਚੋਂ ਪੰਜਾਬ ਚੋਂ ਪਹਿਲਾ ਸਥਾਨ ਹਾਸਲ ਕੀਤਾ। ਫਰੀਦਕੋਟ ਜ਼ਿਲ੍ਹੇ ਦੀ ਅਕਸ਼ਨੂਰ ਕੌਰ ਨੇ 10ਵੀਂ ਚੋਂ ਪੰਜਾਬ ਚੋਂ ਪਹਿਲਾ ਸਥਾਨ ਹਾਸਲ ਕੀਤਾ ਜੀ। ਇਸੇ ਜ਼ਿਲ੍ਹੇ ਦੀ ਦਲਜੀਤ ਕੌਰ ਨੇ 12ਵੀਂ ਕਲਾਸ ਚੋਂ ਪੰਜਾਬ ਚੋਂ ਦੂਜਾ ਨੰਬਰ, ਜਿਹੜਾ ਸੈਕੰਡ ਨੰਬਰ ਤੇ ਫਰੀਦਕੋਟ ਜ਼ਿਲ੍ਹੇ ਦੀ ਕੁੜੀ ਆਈ। ਸੋ ਜਿਹੜੇ ਸਕੂਲਾਂ ਦੇ ਵਿੱਚ ਕਈ ਵਾਰੀ ਮਾਪੇ ਸੋਚਦੇ ਆ ਕਿ ਸਕੂਲ ਦੂਜੇ ਪਿੰਡ ਦੇ ਸਕੂਲ ਤੱਕ ਜਾਣ ਦਾ ਕੋਈ ਸਾਧਨ ਨਹੀਂ, ਕੁੜੀਆਂ ਵੀ ਕਈ ਵਾਰੀ ਖਾਸ ਤੌਰ ਤੇ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਂ ਬੱਸਾਂ ਦੇ ਜਾਲਾਂ ਪਿੱਛੇ ਲੰਮਕ ਕੇ ਜਾਂ ਕਿਸੇ ਅਜਨਬੀ ਤੋਂ ਰਾਈਡ ਮੰਗ ਕੇ ਜਾਂਦੀਆਂ ਸੀ। ਅਸੀਂ ਉਹਨਾਂ ਵਾਸਤੇ ਬੱਸਾਂ ਦਾ ਪ੍ਰਬੰਧ ਕੀਤਾ ਹੈ। ਇਸ ਵਕਤ 20,000 ਬੱਚੇ ਉਹ ਬੱਸਾਂ ਰਾਹੀਂ ਸਕੂਲ ਜਾ ਰਹੇ ਨੇ, ਜਿਹਦੇ ਚੋਂ 14,000 ਕੁੜੀਆਂ ਨੇ। ਸਾਡੇ ਪ੍ਰਿੰਸੀਪਲਾਂ ਨੂੰ, ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਿੰਗਾਪੁਰ, ਫਿਨਲੈਂਡ, IIM Ahmedabad ਭੇਜਦੇ ਹਾਂ ਤਾਂ ਕਿ ਉਹ ਲੇਟੈਸਟ ਤਰੀਕੇ ਸਿੱਖ ਸਕਣ ਪੜ੍ਹਾਈ ਦੇ, ਆ ਕੇ ਆਪਣੇ ਕੁਲੀਗਸ ਨੂੰ ਤੇ ਆਪਣੇ ਸਟੂਡੈਂਟਸ ਨੂੰ ਉਹ ਉਹਦਾ ਫਾਇਦਾ ਦੇ ਸਕਣ। 115 ਸਰਕਾਰੀ ਸਕੂਲਾਂ ਦੇ ਨਾਮ azaadi ਘੁਲਾਟੀਆਂ ਦੇ, ਮਹਾਨ ਸ਼ਹੀਦਾਂ ਤੇ ਪ੍ਰਸਿੱਧ ਸ਼ਖਸੀਅਤਾਂ ਦੇ ਨਾਂ ਤੇ ਰੱਖੇ ਗਏ ਨੇ। ਸਰਕਾਰ ਵੱਲੋਂ ਕਿੱਤਾ ਮੁਖੀ ਯਾਨੀ ਕਿ ਸਕਿਲਡ ਮੰਗ ਨੂੰ ਧਿਆਨ 'ਚ ਰੱਖਦਿਆਂ ITI ਦੇ ਵਿੱਚ ਸੀਟਾਂ ਦੀ ਗਿਣਤੀ 52,000 ਕਰਤੀ, ਜੋ ਕਿ ਪਹਿਲਾਂ 35,000 ਸੀ, ਕਿਉਂਕਿ ਅੱਜ ਕੱਲ੍ਹ ਸਕਿੱਲ ਦਾ ਜ਼ਮਾਨਾ ਹੈ, ਕੁਛ ਨਾ ਕੁਛ ਸਿੱਖਣ ਦਾ ਜ਼ਮਾਨਾ। ਪਿਛਲੇ ਦਿਨੀ ਹਜੇ ਲਗਭਗ 160 ਕੁ ਦਿਨ ਹੋਏ ਨੇ, ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਚਿੱਟੇ ਦਾ। ਫਿਲਮਾਂ ਬਣਨ ਲੱਗ ਗਈਆਂ ਸੀ, ਸਾਡੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਵੱਲ ਨੂੰ, ਬੁਰੀ ਸੰਗਤ ਵੱਲ ਨੂੰ ਪੈ ਗਏ ਸੀ। ਔਰ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਸਰਕਾਰਾਂ ਖੁਦ ਨਸ਼ੇ ਵਿਕਾਉਂਦੀਆਂ ਸੀ, ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ੇ ਦੇ ਪੈਕਟ ਜਾਂਦੇ ਸੀ, ਵੱਡੇ ਵੱਡੇ ਸਮਗਲਰ ਜਿਹੜੇ ਨੇ ਉਹ ਉਹਨਾਂ ਦੇ ਘਰੇ ਰਾਤਾਂ ਕੱਟਦੇ ਸੀ ਤੇ ਉਹ ਆਪਣੇ ਹੋਰ ਦੋਸਤਾਂ ਨੂੰ ਜਿਗਰੀ ਦੋਸਤ ਕਹਿ ਕੇ ਇੰਟਰੋਡਕਸ਼ਨ ਕਰਾਉਂਦੇ ਸੀ। ਤਾਂ ਅਸੀਂ ਸਾਰੀ ਪਲਾਨ ਤਿਆਰ ਕਰਨ ਨੂੰ ਥੋੜਾ ਟਾਈਮ ਲੱਗ ਗਿਆ ਕਿ ਸਪਲਾਈ ਲਾਈਨ ਕਿਵੇਂ ਤੋੜਾਂਗੇ, ਫਿਰ ਜਿਹੜੇ ਵਿਦਡਰਾਅਲ ਸਿੰਪਟਮਸ ਵਾਲੇ ਹੋਣਗੇ ਉਹਨਾਂ ਦਾ ਕਿੱਥੇ ਇਲਾਜ ਕਰਾਂਗੇ, ਓਟ ਸੈਂਟਰ ਉਹ ਜਿਹੜੇ ਅਪਡੇਟ ਕੀਤੇ, ਰੀਹੈਬ ਸੈਂਟਰ ਅਪਡੇਟ ਕੀਤੇ। ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਇਨਵੋਲਵ ਸੀ, ਭਾਵੇਂ ਪੁਲਿਸ ਦੇ ਛੋਟੇ ਅਧਿਕਾਰੀ ਸੀਗੇ, ਵੱਡੇ ਅਧਿਕਾਰੀ ਸੀਗੇ, ਜਿਹੜੇ ਜਿਹੜੇ ਉਹਦੇ ਵਿੱਚ ਇਨਵੋਲਵ ਸੀਗੇ ਨਸ਼ਾ ਤਸਕਰੀ 'ਚ, ਉਹਨਾਂ ਦੀ ਪਹਿਚਾਣ ਕੀਤੀ, ਉਹਨਾਂ ਵਿਰੁੱਧ ਕਾਰਵਾਈ ਕੀਤੀ, ਬਹੁਤਿਆਂ ਦੀਆਂ ਬਦਲੀਆਂ ਕੀਤੀਆਂ। ਉਸ ਤੋਂ ਬਾਅਦ ਫਿਰ ਇੱਕ ਐਕਸ਼ਨ ਵੱਡਾ ਲਿਆ ਜਿਹਦੇ ਵਿੱਚ ਤਸਕਰਾਂ ਨੂੰ ਫੜਨਾ, ਬੱਚਿਆਂ ਨੂੰ ਜਿਹੜੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਹਸਪਤਾਲ 'ਚੋਂ ਦਵਾਈ ਦਵਾਉਣੀ, ਤੇ ਉਹਨਾਂ ਨੇ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਸਾਡੀਆਂ ਲੱਖਾਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ ਜਿਹੜੀ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਇਹੋ ਜਿਹੀ ਪਾਪ ਦੀ ਕਮਾਈ ਜਿਹੜੀ ਹੈ ਉਹਨੂੰ ਅਸੀਂ ਇਸ ਧਰਤੀ ਤੇ ਰਹਿਣ ਨਹੀਂ ਦੇਵਾਂਗੇ, ਤਾਂ ਕਿ ਲੋਕਾਂ ਨੂੰ ਸਕੂਨ ਮਿਲੇ ਕਿ ਸਾਨੂੰ ਸਾਡੇ ਅੱਖਾਂ ਸਾਹਮਣੇ ਇਨਸਾਫ ਮਿਲ ਰਿਹਾ। ਨਾਲ ਨਾਲ ਪਿੰਡਾਂ ਤੇ ਸ਼ਹਿਰਾਂ 'ਚ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ, ਜਿਹੜੀਆਂ ਆਪਣੇ ਪਿੰਡਾਂ ਦੀਆਂ ਰਾਖੀ ਕਰਨਗੀਆਂ ਕਿ ਸਾਡੇ ਪਿੰਡ ਕੋਈ ਨਸ਼ਾ ਵੇਚਣ ਨਾ ਆਵੇ। ਜੇ ਕੋਈ ਸਾਡੇ ਪਿੰਡ ਦਾ ਨਸ਼ਾ ਵੇਚਣ ਦੇ ਵਿੱਚ ਆਪ ਇਨਵੋਲਵ ਹੈ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ, ਅਸੀਂ ਉਹਦੇ ਪਿੱਛੇ ਨਹੀਂ ਜਾਣਾ। ਇਸ ਤਰ੍ਹਾਂ ਦੇ ਮਤੇ ਪਾਸ ਹੋ ਰਹੇ ਨੇ। ਬੜਾ ਵੱਡਾ ਮੁਹਿੰਮ ਹੈ ਜਿਹਦੇ ਵਿੱਚ ਲੋਕ ਬਹੁਤ ਸਾਥ ਦੇ ਰਹੇ ਨੇ, ਪੰਚਾਇਤਾਂ ਸਾਥ ਦੇ ਰਹੀਆਂ ਨੇ ਔਰ ਕਾਮਯਾਬੀ ਵੱਲ ਵੱਧ ਰਹੇ। ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖਤਮ ਹੋ ਗਿਆ, ਪਰ ਜਿਹੜਾ ਸ਼ਰੇਆਮ ਵਿਕਦਾ ਸੀ ਜਾਂ ਕਿਤੋਂ ਵੀ ਮਰਜ਼ੀ ਪੁੜੀ ਲੈ ਲੈਂਦੇ ਸੀ, ਉਹ ਕੰਮ ਖਤਮ ਹੋ ਗਿਆ। ਜੇ ਕੋਈ ਕਿਤੇ ਹੈਗਾ ਚੋਰੀ ਛੁਪੇ ਵਾਲਾ, ਉਹਦੇ ਤੇ ਵੀ ਛਾਪੇ ਪੈ ਰਹੇ। ਹਜ਼ਾਰਾਂ FIR ਦਰਜ ਹੋਈਆਂ ਨੇ, ਰਿਕਵਰੀ ਹੋਈ ਹੈ, ਬੜੀ ਵੱਡੀ ਲੰਬੀ ਲਿਸਟ ਹੈ।
ਸੋ ਨਸ਼ਾ ਆਉਂਦਾ ਹੈ ਸਾਡੇ ਗੁਆਂਢੀ ਮੁਲਕ ਚੋਂ, 552 ਕਿਲੋਮੀਟਰ ਦੇ ਨੇੜੇ ਤੇੜੇ ਸਾਡੀ ਸਰਹੱਦ ਹੈ ਪਠਾਨਕੋਟ ਤੋਂ ਫਾਜ਼ਿਲਕਾ ਤੱਕ। ਡਰੋਨ ਸਿਸਟਮ ਹੈ ਅੱਜ ਕੱਲ੍ਹ, ਉਹ ਡਰੋਨ ਰਾਹੀਂ ਸੁੱਟ ਜਾਂਦੇ ਸੀ ਪੈਕਟ। ਪੰਜਾਬ ਪਹਿਲਾ ਸੂਬਾ ਹੈ ਜਿਨੇ ਐਂਟੀ ਡਰੋਨ ਸਿਸਟਮ ਲਾਗੂ ਕੀਤਾ। ਹੁਣੇ ਪਿੱਛੇ ਜੇ ਉਦਘਾਟਨ ਕੀਤਾ ਤਰਨ ਤਾਰਨ, ਉਧਰੋਂ ਡਰੋਨ ਜੇ ਆਊਗਾ, ਉਹ ਸਾਡੇ ਟਰੈਕ ਦੇ ਵਿੱਚ ਆ ਗਿਆ ਤਾਂ ਉਹਨੂੰ ਉੱਥੇ ਉਸੇ ਵੇਲੇ ਉੱਥੇ ਹੀ ਜਿਹੜਾ ਤਬਾਹ ਕਰ ਦਿੱਤਾ ਜਾਊਗਾ, ਤਾਂ ਕਿ ਉਹ ਕੋਈ ਸਮਾਜ ਦੇ ਵਿਰੋਧੀ ਕੋਈ ਪਿਸਤੌਲ, ਕੋਈ ਸਮੱਗਰੀ ਇਸ ਤਰ੍ਹਾਂ ਦੀ ਜਿਹੜੀ ਨਸ਼ੇ ਜਿਹਦੇ ਚ ਹੋਣ, ਉਹ ਭਾਰਤ ਪੰਜਾਬ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਨਾ ਸੁੱਟ ਸਕੇ। 55,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲ ਚੁੱਕੀਆਂ। ਤੁਹਾਡੇ ਵੀ ਬਹੁਤ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ। ਖੇਡਾਂ ਦੇ ਵਿੱਚ, ਖੇਡਾਂ ਵਤਨ ਪੰਜਾਬ ਦੀਆਂ ਬਸ ਆਉਣ ਵਾਲੇ ਸਤੰਬਰ ਸ਼ੁਰੂ ਹੋ ਜਾਣਗੀਆਂ। 10 ਸਾਲ ਤੋਂ ਲੈ ਕੇ 60 ਸਾਲ ਦੇ ਬਜ਼ੁਰਗ ਇੱਕੋ ਟਰੈਕ 'ਚ, ਇੱਕੋ ਗਰਾਊਂਡ 'ਚ ਖੇਡਦੇ ਨੇ। ਕਈ ਵਾਰੀ ਤਿੰਨ ਤਿੰਨ ਪੀੜ੍ਹੀਆਂ ਖੇਡਦੀਆਂ, ਪੋਤਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਦਾਦਾ ਵੀ ਉਸੇ ਗਰਾਊਂਡ 'ਚ। ਔਰ ਨਗਦ ਇਨਾਮ ਨੇ, ਸਟੇਡੀਅਮ ਭਰੇ ਪਏ ਨੇ ਸ਼ਾਮ ਨੂੰ। ਇਹਦੇ ਨਾਲ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹ 'ਚ ਵੀ ਸਹਾਇਤਾ ਮਿਲਦੀ ਹੈ, ਕਿਉਂਕਿ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਤ ਕਰਦੇ ਆ ਤਾਂ ਸਰੀਰ ਨਾਲ ਪਿਆਰ ਹੁੰਦਾ ਹੈ। ਫਿਰ ਖੇਡਾਂ ਰਾਹੀਂ ਉਹ ਉੱਪਰ ਵੀ ਜਾ ਸਕਦੇ ਨੇ ਜੇ ਪ੍ਰੋਫੈਸ਼ਨਲ ਲੈਵਲ ਤੇ ਜਾਣਗੇ। ਇਸ ਵਕਤ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਪੰਜਾਬ ਦੀ ਹਾਕੀ ਦੀ ਟੀਮ ਦੇ ਕੈਪਟਨ ਵੀ ਪੰਜਾਬੀ ਹੈ, ਹਰਮਨਪ੍ਰੀਤ। ਪੰਜਾਬ ਦੀ, ਭਾਰਤ ਦੀ ਹਾਕੀ ਟੀਮ ਦੇ ਕੈਪਟਨ ਪੰਜਾਬੀ ਹੈ ਹਰਮਨਪ੍ਰੀਤ, ਤੇ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੇ ਕੈਪਟਨ ਮੋਗੇ ਤੋਂ, ਉਹ ਵੀ ਪੰਜਾਬਣ ਹੈ। ਪੰਜਾਬ ਦੀ ਬਾਸਕਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤੇ ਪੰਜਾਬ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ। ਯਾਨੀ ਕਿ ਦੇਸ਼ ਦੀ ਚਾਰ ਵੱਡੀਆਂ ਗੇਮਾਂ ਦੇ ਦੇਸ਼ ਦੇ ਕੈਪਟਨ ਸਾਡੇ ਪੰਜਾਬੀ ਮੁੰਡੇ ਨੇ।
ਰੁਪਿੰਦਰ ਤੇ ਨਿਸ਼ਾਨੇਬਾਜ਼ ਸਿਫਤ ਕੌਰ ਸਮਰਾ, ਉਹ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਿਹੜੇ ਚਾਹੀਦੀ 48% ਮੌਤਾਂ ਜਿਹੜੀਆਂ ਉਹ ਘਟ ਗਈਆਂ ਜੀ, ਸਿਰਫ ਇੱਕ 5000 ਦੀ ਨਫਰੀ ਵਾਲੀ ਪੁਲਿਸ ਬਣਾਉਣ ਨਾਲ। ਬਾਕੀ ਸ਼ਹੀਦਾਂ ਦੇ ਸਨਮਾਨ ਦੇ ਵਿੱਚ ਅਸੀਂ ਕਦੇ ਪਿੱਛੇ ਨਹੀਂ ਰਹਿੰਦੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਦਿੱਲੀ ਤੋਂ ਬਾਅਦ, ਦਿੱਲੀ ਸ਼ੁਰੂ ਕੀਤੀ ਸੀ ਅਰਵਿੰਦ ਕੇਜਰੀਵਾਲ ਨੇ ਸਕੀਮ ਕਿ ਜੇ ਪੰਜਾਬ ਦਾ ਕੋਈ ਵੀ ਫੌਜ ਦੇ ਵਿੱਚ ਜਵਾਨ ਦੇਸ਼ ਦੇ ਕਿਸੇ ਵੀ ਹਿੱਸੇ 'ਚ ਦੁਸ਼ਮਣ ਨਾਲ ਲੜਦਾ ਸ਼ਹੀਦ ਹੋ ਜਾਂਦਾ ਹੈ ਤਾਂ 1 ਕਰੋੜ ਰੁਪਏ ਦੀ ਮਾਲੀ ਮਦਦ ਉਹਨੂੰ ਉਹਦੇ ਘਰੇ ਪਹੁੰਚਾ ਕੇ ਆਉਂਦੇ ਆ। ਦੇਖੋ, ਉਹਦੇ ਨਾਲ ਜਾਨ ਤਾਂ ਨਹੀਂ ਵਾਪਸ ਲੈ ਕੇ ਆ ਸਕਦੇ, ਜਾਨ ਦੀ ਤਾਂ ਕੋਈ ਕੀਮਤ ਨਹੀਂ, ਪਰ ਇਹ ਹੈ ਕਿ ਕਬੀਲਦਾਰੀ ਚੱਲਦੀ ਰਵੇ, ਉਸ ਪਰਿਵਾਰ ਨੂੰ ਇਹ ਨਾ ਲੱਗੇ ਕਿ ਅਸੀਂ ਰੁਲ ਗਏ, ਸਾਨੂੰ ਬਾਅਦ 'ਚ ਕਿਸੇ ਨੇ ਪੁੱਛਿਆ ਨਹੀਂ। ਨਹੀਂ ਤਾਂ ਬਾਕੀ ਫਿਰ ਫੌਜ ਦੇ ਵਿੱਚ ਜਾਣ ਵਾਸਤੇ ਕੌਣ ਤਿਆਰ ਹੋਊਗਾ ਜਦੋਂ ਜੇ ਸ਼ਹੀਦਾਂ ਦੇ ਪਰਿਵਾਰ ਰੁਲ ਜਾਣਗੇ। ਇਸੇ ਤਰ੍ਹਾਂ ਪੰਜਾਬ ਪੁਲਿਸ ਦਾ, ਪੰਜਾਬ ਪੁਲਿਸ ਦੇ, ਕਿਉਂਕਿ ਪੰਜਾਬ ਪੁਲਿਸ ਦੇ ਜਵਾਨਾਂ ਦੀ ਜਿਹੜੀ ਤਨਖਾਹ ਹੈ ਉਹ ਇੱਕ ਬੈਂਕ ਰਾਹੀਂ ਜਾਂਦੀ ਹੈ, ਉਹ ਬੈਂਕ ਨਾਲ ਐਗਰੀਮੈਂਟ ਕੀਤਾ ਹੋਇਆ ਹੈ। ਜੇ ਕੋਈ ਪੰਜਾਬ ਪੁਲਿਸ ਦਾ ਜਵਾਨ ਡਿਊਟੀ ਦੌਰਾਨ ਸ਼ਹੀਦ ਹੁੰਦਾ ਹੈ, 1 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਤੇ 1 ਕਰੋੜ ਰੁਪਇਆ ਉਸ ਬੈਂਕ ਵੱਲੋਂ, 2 ਕਰੋੜ ਰੁਪਏ ਦੀ ਜਿਹੜੀ ਸਹਾਇਤਾ ਉਹਨੂੰ, ਮਤਲਬ ਉਹਦੇ ਪਰਿਵਾਰ ਨੂੰ ਮਿਲਦੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਇਹੋ ਜਿਹੇ ਦਿਨ ਨਾ ਆਉਣ, ਕਿਉਂਕਿ ਜਾਨ ਦੀ ਕੋਈ ਕੀਮਤ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਾਰੇ ਟੋਬੇ ਛੱਪੜ ਜਿਹੜੇ ਗੰਦਗੀ ਦਾ ਰੂਪ ਧਾਰਨ ਕਰ ਗਏ, ਉਹਨਾਂ ਨੂੰ ਠੀਕ ਕੀਤਾ ਜਾਊਗਾ। ਦੋ ਮਾਡਲ ਚੱਲਦੇ ਨੇ, ਸੀਚੇਵਾਲ ਮਾਡਲ ਤੇ ਥਾਪਰ ਮਾਡਲ। ਉਹ ਪਿੰਡ ਦੇ ਟੋਬੇ ਦੇ ਸਾਈਜ਼ ਮੁਤਾਬਕ ਅਸੀਂ ਦੇਖ ਕੇ ਕਰਾਂਗੇ। 19,000 ਕਿਲੋਮੀਟਰ ਸੜਕਾਂ ਵਾਸਤੇ ਬਜਟ ਪਾਸ ਹੋ ਗਿਆ। ਅਸੀਂ ਸੜਕਾਂ ਦੀ ਨਿਸ਼ਾਨਦੇਹੀ ਵੀ ਕਰ ਲਈ, ਜਿਹੜੀਆਂ ਲਿੰਕ ਨੇ ਸੜਕਾਂ, ਮੇਨ ਸੜਕਾਂ ਜਿਹੜੀਆਂ ਲਿੰਕ ਸ਼ਹਿਰ ਨੂੰ ਜਿਹੜੀਆਂ ਜੋੜਦੀਆਂ ਨੇ। ਆ ਮੌਸਮ ਕਿਉਂਕਿ ਬਰਸਾਤੀ ਹੈ, ਬਰਸਾਤ ਦੇ ਮੌਸਮ ਤੋਂ ਬਾਅਦ ਸੜਕਾਂ ਦਾ ਬਣਨ ਦਾ ਕੰਮ ਉਹ ਜਿਹੜਾ ਉਹ ਸ਼ੁਰੂ ਹੋ ਜਾਊਗਾ। ਪੰਜਾਬ ਰੂਰਲ ਟਰਾਂਸਫਰਮੇਸ਼ਨ ਫੈਲੋਸ਼ਿਪ ਸਕੀਮ 'ਚ 154 ਨੌਜਵਾਨਾਂ ਦੀ ਚੋਣ ਕਰਕੇ ਬਲਾਕ ਪੱਧਰ ਤੇ ਨਿਯੁਕਤ ਕੀਤਾ ਜਾਊਗਾ। ਹਰੇਕ ਨੌਜਵਾਨ ਨੂੰ 40,000 ਰੁਪਏ ਮਹੀਨੇ ਮਾਣ ਭੱਤਾ ਵੀ ਦਿੱਤਾ ਜਾਊਗਾ। ਇਹ ਨੌਜਵਾਨ BDPO ਨਾਲ ਮਿਲ ਕੇ ਪੰਜਾਬ ਦੇ ਪਿੰਡਾਂ ਦੇ ਵਿਕਾਸ ਦੀਆਂ ਯੋਜਨਾਵਾਂ ਤਿਆਰ ਕਰਕੇ ਤੇ ਉਹਨਾਂ ਨੂੰ ਲਾਗੂ ਕਰਕੇ, ਉਸ ਤੋਂ ਬਾਅਦ ਲਾਗੂ ਕਰਨ ਤੋਂ ਬਾਅਦ ਉਹਨਾਂ ਦੀ ਨਿਗਰਾਨੀ ਕਰਨ ਵੀ ਨਾਲ ਜ਼ਰੂਰੀ ਹੈ, ਉਹ ਤਿਆਰ ਕੀਤਾ ਜਾਊਗਾ। ਸਕੂਲ ਦੇ ਵਿੱਚ ਆਮ ਤੌਰ ਤੇ ਪ੍ਰਾਈਵੇਟ ਸਕੂਲਾਂ 'ਚ ਤੁਸੀਂ ਸੁਣਿਆ ਸੀ PTM, parent teacher meeting, ਹੁਣ ਸਰਕਾਰੀ ਸਕੂਲਾਂ 'ਚ ਵੀ ਪੇਰੈਂਟ ਟੀਚਰ ਮੀਟਿੰਗ ਸ਼ੁਰੂ ਹੋਈਆਂ ਨੇ। 20-20 ਲੱਖ ਮਾਪੇ ਆਪਣੇ ਬੱਚਿਆਂ ਬਾਰੇ ਪੁੱਛਣ ਆਉਂਦੇ ਆ ਟੀਚਰਾਂ ਨੂੰ ਕਿ ਕਿਵੇਂ ਪੜ੍ਹਦਾ ਹੈ, ਕਿਹੜੇ ਸਬਜੈਕਟ 'ਚ ਹੁਸ਼ਿਆਰ ਹੈ, ਕਿਹੜੇ 'ਚ ਕਮਜ਼ੋਰ ਹੈ। ਇਸੇ ਤਰ੍ਹਾਂ ਹੀ ਟੀਚਰਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿੱਥੇ ਜਾਂਦਾ ਹੈ, ਬੱਚੇ ਦੀ ਸੰਗਤ ਕੀ ਹੈ। ਫਿਰ ਉਸ ਤੋਂ ਬਾਅਦ ਸਕੂਲ 'ਚ ਛੁੱਟੀ ਹੋ ਜਾਂਦੀ ਹੈ। ਜਦੋਂ ਛੁੱਟੀ ਹੁੰਦੀ ਹੈ ਹਰ ਰੋਜ਼, ਉਸ ਤੋਂ ਬਾਅਦ ਸਕੂਲ ਦਾ ਰਾਖਾ ਕੌਣ ਹੈ? ਕਈ ਵਾਰੀ ਉੱਥੇ ਨਸ਼ੇੜੀਆਂ ਦਾ ਅੱਡਾ ਬਣ ਜਾਂਦਾ, ਉਹ ਆ ਜਾਂਦੇ ਨੇ ਕੰਧਾਂ ਟੱਪ ਕੇ, ਜਾਂ ਕੁਛ ਅਸ਼ਲੀਲ ਗੱਲਾਂ ਲਿਖ ਜਾਂਦੇ ਆ, ਜਾਂ ਫਿਰ ਕੋਡ ਰੱਖੇ ਹੋਏ ਨੇ ਕਿ ਫਲਾਨੀ ਇੱਟ ਥੱਲੇ ਅਸੀਂ ਦੋ ਪੁੜੀਆਂ ਧਰਾਂਗੇ। ਇਸ ਤਰ੍ਹਾਂ ਦੇ ਸਾਨੂੰ ਸ਼ਿਕਾਇਤਾਂ ਆਈਆਂ ਸੀ, ਤਾਂ ਅਸੀਂ ਕੈਂਪਸ ਮੈਨੇਜਰ ਰੱਖੇ ਆ ਜਿਹੜੇ 24 ਘੰਟੇ ਉਹ ਸਕੂਲ ਦੀ ਰਾਖੀ ਕਰਨਗੇ। CCTV ਕੈਮਰੇ ਵੀ ਲਾਏ ਨੇ ਕਿ ਸਕੂਲ ਜਿਹੜਾ ਜਿਹਨੂੰ ਆਪਾਂ ਵਿੱਦਿਆ ਦਾ ਮੰਦਿਰ ਕਹਿੰਦੇ ਆ, ਵਿੱਦਿਆ ਦੇ ਮੰਦਿਰ ਹੀ ਰਹਿਣਾ ਚਾਹੀਦਾ। ਯੁੱਧ ਨਸ਼ਿਆਂ ਵਿਰੁੱਧ 9ਵੀਂ ਤੋਂ 12ਵੀਂ ਤੱਕ ਪੰਜਾਬ ਦੇ 3068 ਸਕੂਲਾਂ ਦੇ ਵਿੱਚ ਸਰਕਾਰੀ 'ਚ ਸਿਲੇਬਸ ਦੇ ਤੌਰ ਤੇ ਪੜ੍ਹਾਵਾਂਗੇ 8 ਲੱਖ ਬੱਚੇ ਨੂੰ। ਉਹ 'ਚ ਇਹ ਦੱਸਿਆ ਜਾਊਗਾ, ਕਿਉਂਕਿ ਉਹ ਉਮਰ ਇਹੋ ਜਿਹੀ ਹੁੰਦੀ ਹੈ, ਕੱਚੀ ਉਮਰ ਹੁੰਦੀ ਹੈ, ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਜੋ ਮਰਜ਼ੀ ਲਿਖ ਦੋ। ਕਈ ਵਾਰੀ ਯਾਰੀ ਦੋਸਤੀ ਦੀ ਕਸਮ ਖਿਲਾ ਕੇ ਜਾਂ ਬੈਠੇ ਬੈਠੇ ਜਸਟ ਫਨ ਚਿੱਲ ਕਰਦਿਆਂ ਇਸ ਤਰ੍ਹਾਂ ਦੇ ਗੱਲਾਂ 'ਚ ਆ ਕੇ ਉਹ ਡਰੱਗ ਤੇ ਲੱਗ ਜਾਂਦੇ ਆ। ਉਹਦੇ ਵਿੱਚ ਇਹ ਦੱਸਿਆ ਗਿਆ ਕਿ ਬੱਚਿਓ, ਜੇ ਇੱਕ ਵਾਰੀ ਜ਼ਹਿਰ ਅੰਦਰ ਚਲਾ ਗਿਆ, ਦੁਬਾਰੇ ਸਰੀਰ ਚੋਂ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਇਸ ਕਰਕੇ ਇਹ ਨਾ ਸੋਚੋ ਕਿ ਇੱਕ ਦੋ ਵਾਰੀ ਅਸੀਂ ਡਰੱਗ ਲੈ ਕੇ ਉਹ ਤੋਂ ਬਾਅਦ ਛੱਡ ਦਾਂਗੇ। ਸੋ ਅਸੀਂ ਚਾਹੁੰਦੇ ਹਾਂ ਜਿਹੜੀ ਪੀੜ੍ਹੀ ਨਸ਼ਿਆਂ ਦੇ ਵਿੱਚ ਚਲੀ ਗਈ ਉਹਨੂੰ ਠੀਕ ਕਰੀਏ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਕੰਮਾਂ ਤੇ ਲਾਈਏ, ਸਮਾਜ 'ਚ ਵਾਪਸ ਲੈ ਕੇ ਆਈਏ ਤੇ ਅਗਲੀ ਪੀੜ੍ਹੀ ਬਿਲਕੁਲ ਕਲੀਅਰ ਆਵੇ। ਇਹ ਨਾ ਹੋਵੇ ਕਿ ਅਗਲਾ ਬੈਚ ਵੀ ਆ ਗਿਆ ਜੀ, ਹੁਣ ਇਹਨਾਂ ਦੇ ਮਿਹਨਤ ਕਰੋ। ਸੋ ਇਸ ਕਰਕੇ ਪੰਜਾਬ ਸਰਕਾਰ ਲੋਕਾਂ ਦੇ ਟੈਕਸ ਦੇ ਇੱਕ ਇੱਕ ਪੈਸੇ ਨੂੰ ਲੋਕਾਂ ਦੇ ਪੱਖ 'ਚ, ਲੋਕਾਂ ਦੇ ਹੱਕ 'ਚ ਵਰਤ ਰਹੀ ਹੈ, ਚਾਹੇ ਸਕੂਲ ਦੇ ਰੂਪ 'ਚ ਹੋਵੇ, ਚਾਹੇ ਹਸਪਤਾਲ ਦੇ ਰੂਪ 'ਚ ਹੋਵੇ, ਚਾਹੇ ਸੜਕਾਂ ਦੇ ਰੂਪ 'ਚ ਹੋਵੇ, ਚਾਹੇ ਨੌਕਰੀਆਂ ਦੇ ਰੂਪ 'ਚ ਹੋਵੇ, ਐਸਐਸਐਫ ਦੇ ਰੂਪ 'ਚ ਹੋਵੇ, ਜਾਂ ਪੁਲਿਸ ਨੂੰ ਅਪਡੇਟ ਕਰਨਾ ਹੋਵੇ ਲਾਅ ਐਂਡ ਆਰਡਰ ਵਾਸਤੇ। ਨਾਲ ਯੁੱਧ ਨਸ਼ਿਆਂ ਵਿਰੁੱਧ ਪੁਲਿਸ ਦੀਆਂ ਨਵੀਆਂ ਨੀਤੀਆਂ ਨੇ, ਇੱਕ ਰਿਵਾਰਡ ਪਾਲਿਸੀ ਸ਼ੁਰੂ ਕੀਤੀ ਹੈ ਐਨਡੀਪੀਐਸ ਦੇ ਕੇਸਾਂ 'ਚ, 1/3/25 ਤੋਂ ਲਾਗੂ ਕਰਾਂਗੇ। ਜੇ ਕਿਸੇ ਇਨਕੁਆਇਰੀ ਅਫਸਰ ਨੇ ਜਿਹੜੀ ਹੈ ਉਹ 1 ਕਿਲੋ ਹੈਰੋਇਨ ਤੋਂ ਉੱਪਰ ਰਿਕਵਰ ਕੀਤੀ ਹੈ ਤੇ ਐਨਡੀਪੀਐਸ ਦਾ ਪਰਚਾ ਦਿੱਤਾ, ਉਹਨੂੰ 1,20,000 ਰੁਪਈਆ ਉਹਨੂੰ ਇਨਾਮ ਦਿੱਤਾ ਜਾਊਗਾ। ਦੂਜਾ, ਐਨਡੀਪੀਐਸ ਦੇ ਅਧੀਨ ਇਨਵੈਸਟੀਗੇਸ਼ਨ ਪਾਵਰ ਜਿਹੜੀ ਰੈਗੂਲਰ ਏਐਸਆਈ ਕੋਲੇ ਹੁੰਦੀ ਸੀ, ਕਈ ਵਾਰੀ ਏਐਸਆਈ ਕੋਲ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ ਨੇ, ਤਾਂ ਉਹ ਜਿਹੜੀ ਹੈ ਪਾਵਰਸ ਅਸੀਂ ਹੈੱਡ ਕਾਂਸਟੇਬਲਸ ਨੂੰ ਦੇ ਰਹੇ ਹਾਂ। ਤੇ ਜ਼ਿਲ੍ਹਾ ਕਾਡਰ 'ਚ ਪ੍ਰਮੋਸ਼ਨ ਵਾਸਤੇ ਸਮੱਸਿਆਵਾਂ ਆਉਂਦੀਆਂ ਸੀ, ਹੁਣ 1600 ਨਵੀਆਂ ਪੋਸਟਾਂ ਜਿਹੜੀਆਂ ਨੇ, ਜਿਹ 'ਚ 150 ਇੰਸਪੈਕਟਰ, 450 ਸਬ ਇੰਸਪੈਕਟਰ ਤੇ 1000 ਏਐਸਆਈ, ਪਹਿਲਾਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਥੱਲੋਂ। ਪਹਿਲਾਂ ਜਿਹੜੀਆਂ 1600 ਖਾਲੀ ਹੋਣਗੀਆਂ, ਪਹਿਲਾਂ ਪ੍ਰਮੋਸ਼ਨ ਨਾਲ ਭਰਾਂਗੇ, ਬਾਕੀਆਂ ਨੂੰ ਫਿਰ ਦੁਬਾਰੇ ਭਰਤੀ ਕਰਾਂਗੇ। ਯਾਨੀ ਕਿ ਹੌਲੀ ਹੌਲੀ ਆਪਾਂ ਨਫਰੀ ਵਧਾਉਂਦੇ ਜਾਵਾਂਗੇ। ਤੇ ਮੈਂ ਫਰੀਦਕੋਟ ਦੇ ਵਾਸੀਆਂ ਨੂੰ ਇਸ